ਡਿਊਟੀ ਟਾਈਮ ਤੱਕ ਹੀ ਸੀਮਤ ਫਿਰੋਜ਼ਪੁਰ ਸਿਵਲ ਹਸਪਤਾਲ ਦੀ ਡਿਸਪੈਂਸਰੀ ਦੇ ਮੁਲਾਜ਼ਮ,ਦਵਾਈ ਲੈਣ ਲਈ ਮਿੰਨਤਾਂ ਕਰਦੇ ਨਜ਼ਰ ਆਉਂਦੇ ਨੇ ਮਰੀਜ਼, ਮਿਲਦੀਆਂ ਨੇ ਝਿੜਕਾਂ। ਮਰੀਜ਼ਾਂ ਨੂੰ ਦਵਾਈਆਂ ਦੇਣ ਦੀ ਬਜਾਏ ਮੁਲਾਜ਼ਮ ਝਾੜਦੇ ਨੇ ਰੋਬ, ਸ਼ਿਕਾਇਤਾਂ ਦੇ ਬਾਵਜੂਦ ਇੰਦਰਜੀਤ ਨਾਮਕ ਮੁਲਾਜ਼ਮ ਤੇ ਨਹੀਂ ਲਿਆ ਐਕਸ਼ਨ। ਫਿਰੋਜ਼ਪੁਰ ਦਾ ਜ਼ਿਲ੍ਹਾ ਸਿਵਲ ਹਸਪਤਾਲ ਮਾਨ ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਿਹਤ ਸੁਵਿਧਾਵਾਂ ਸੰਬੰਧੀ ਨਾਕਾਮੀਆਂ ਨੂੰ ਲਗਾਤਾਰ ਉਜਾਗਰ ਕਰਦਾ ਆ ਰਿਹਾ ਹੈ। ਸਸਤੇ ਇਲਾਜ ਲਈ ਹਸਪਤਾਲ ਵਿੱਚ ਆਉਣ ਵਾਲੇ ਮਰੀਜ਼ਾਂ ਨੂੰ ਜਿਨ੍ਹਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਸ ਦੀ ਪੋਲ ਹਰ ਦਿਨ ਖੁੱਲ੍ਹਦੀ ਨਜ਼ਰ ਆਉਂਦੀ ਹੈ। ਓਪੀਡੀ ਵਿੱਚ ਜਾਂਚ ਤੋਂ ਲੈ ਕੇ ਦਵਾਈ, ਅਲਟਰਾਸਾਊਂਡ ਅਤੇ ਬਲੱਡ ਟੈਸਟ ਕਰਵਾਉਣ ਦੌਰਾਨ ਮਰੀਜ਼ਾਂ ਨੂੰ ਜਿਨ੍ਹਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਮਰੀਜ਼ ਹੀ ਜਾਣਦੇ ਹਨ, ਜਦਕਿ ਹਸਪਤਾਲ ਦਾ ਜ਼ਿਆਦਾਤਰ ਸਟਾਫ ਏਸੀ ਕਮਰਿਆਂ ਵਿੱਚ ਬੈਠ ਕੇ ਮਰੀਜ਼ਾਂ ਤੇ ਰੋਬ ਝਾੜਦਾ ਨਜ਼ਰ ਆਉਂਦਾ ਹੈ। ਭਾਵੇਂ ਮਰੀਜ਼ 45 ਡਿਗਰੀ ਤਾਪਮਾਨ ਦੇ ਵਿੱਚ ਦੂਰ ਦਰਾਜ ਤੋਂ ਇਲਾਜ ਲਈ ਆਉਂਦੇ ਹਨ, ਲੇਕਿਨ ਦਵਾਈ ਲੈਣ ਲੱਗਿਆਂ ਉਹਨਾਂ ਨੂੰ ਮਿੰਨਤਾਂ ਦੇ ਬਾਵਜੂਦ ਝਿੜਕਾਂ ਹੀ ਮਿਲਦੀਆਂ ਹਨ, ਭਾਵੇਂ ਉਹ ਗਰਮੀ ਵਿੱਚ ਲੰਬੇ ਸਮੇਂ ਤੱਕ ਲਾਈਨਾਂ ਵਿੱਚ ਲੱਗੇ ਰਹਿਣ। ਮਰੀਜ਼ਾਂ ਨੂੰ ਦਵਾਈ ਲੈਣ ਦੌਰਾਨ ਦਿੱਕਤ ਅਤੇ ਡਿਸਪੈਂਸਰੀ ਸਟਾਫ ਦੀ ਮਨਮਾਨੀ ਸੰਬੰਧੀ ਐਸਐਮਓ ਨੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸੋਮਵਾਰ ਨੂੰ ਵੈਸੇ ਹੀ ਇੱਕ ਮਾਮਲੇ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ 1:30 ਵਜੇ ਤੋਂ ਦਵਾਈ ਲੈਣ ਲਈ ਇੰਤਜ਼ਾਰ ਕਰਦੇ ਮਰੀਜ਼ਾਂ ਨੂੰ ਦਵਾਈ ਦੇਣ ਦੀ ਬਜਾਏ ਡਿਸਪੈਂਸਰੀ ਦੇ ਮੁਲਾਜ਼ਮ ਐਮਰਜੈਂਸੀ ਵਾਲੇ ਮਰੀਜ਼ਾਂ ਨੂੰ ਐਂਟਰੀ ਪਵਾ ਕੇ ਲਿਆਉਣ ਦਾ ਰੋਅਬ ਮਾਰਦੇ ਰਹੇ। ਖਾਸ ਕਰ ਡਿਸਪੈਂਸਰੀ ਦਾ ਮੁਲਾਜ਼ਮ ਇੰਦਰਜੀਤ, ਜਿਸ ਨੇ ਪਹਿਲਾਂ ਤਾਂ ਡਿਸਪੈਂਸਰੀ ਦੀਆਂ ਖਿੜਕੀਆਂ ਨੂੰ ਬੰਦ ਕਰ ਦਿੱਤਾ, ਲੇਕਿਨ ਜਦੋਂ ਐਮਰਜੈਂਸੀ ਵਾਲੇ ਮਰੀਜ਼ ਦਰਵਾਜ਼ੇ ਵਾਲੇ ਪਾਸਿਓਂ ਅੰਦਰ ਆਏ ਤਾਂ ਉਹਨਾਂ ਨੂੰ ਝਿੜਕਣ ਲੱਗ ਪਿਆ। ਮਰੀਜ਼ ਮਿੰਨਤਾਂ ਕਰਦੇ ਰਹਿ ਗਏ, ਲੇਕਿਨ ਇਸ ਮੁਲਾਜ਼ਮ ਨੇ ਉਹਨਾਂ ਦੀ ਇੱਕ ਨਹੀਂ ਸੁਣੀ। ਉਹਨਾਂ ਨੂੰ ਕਹਿੰਦਾ, ਤੁਹਾਡੇ ਨੌਕਰ ਨਹੀਂ ਲੱਗੇ ਹੋਏ, ਟਾਈਮ ਹੋ ਚੁੱਕਿਆ ਹੈ, ਹੁਣ ਕਿਸੇ ਨੂੰ ਦਵਾਈ ਨਹੀਂ ਮਿਲੇਗੀ। ਮੁਲਾਜ਼ਮ ਦੇ ਮਨਮਾਨੀ ਵਾਲੇ ਇਹਨਾਂ ਸ਼ਬਦਾਂ ਨੇ ਮਰੀਜ਼ਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚਾ ਦਿੱਤਾ। ਇੰਦਰਜੀਤ ਡਿਸਪੈਂਸਰੀ ਨੂੰ ਤਾਲਾ ਮਾਰ ਚੱਲਦਾ ਬਣਿਆ, ਲੇਕਿਨ ਦਵਾਈ ਲੈਣ ਲਈ ਮਿੰਨਤਾਂ ਕਰਦੀਆਂ ਮਹਿਲਾ ਮਰੀਜ਼ਾਂ ਨੂੰ ਨਿਰਾਸ਼ ਵਾਪਸ ਮੁੜਨਾ ਪਿਆ। ਦੱਸਿਆ ਜਾ ਰਿਹਾ ਹੈ ਕਿ ਇੰਦਰਜੀਤ ਮੁਲਾਜ਼ਮ ਸੰਬੰਧੀ ਹਸਪਤਾਲ ਦੇ ਪ੍ਰਬੰਧਕ ਤੋਂ ਲੈ ਕੇ ਸਿਵਲ ਸਰਜਨ ਤੱਕ ਸ਼ਿਕਾਇਤ ਮਿਲ ਚੁੱਕੀ ਹੈ, ਲੇਕਿਨ ਉਸ ਦੇ ਖਿਲਾਫ ਹਾਲੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ। ਉਹ ਪਿਛਲੇ ਲੰਬੇ ਸਮੇਂ ਤੋਂ ਡਿਸਪੈਂਸਰੀ ਦਾ ਚਾਰਜ ਸੰਭਾਲਦਾ ਆ ਰਿਹਾ ਹੈ। ਦੂਜੇ ਪਾਸੇ ਕੁਝ ਮਰੀਜ਼ਾਂ ਨੇ ਤਾਂ ਇਹ ਵੀ ਆਰੋਪ ਲਗਾਇਆ ਹੈ ਕਿ ਡਿਸਪੈਂਸਰੀ ਦੇ ਮੁਲਾਜ਼ਮ ਮਰੀਜ਼ਾਂ ਨੂੰ ਦਿੱਤੀਆਂ ਜਾਣ ਵਾਲੀਆਂ ਦਵਾਈਆਂ ਵੇਚ ਦਿੰਦੇ ਹਨ, ਉਹ ਦਵਾਈਆਂ ਆਪਣੇ ਨਾਲ ਵੀ ਲੈ ਜਾਂਦੇ ਹਨ। ਉਧਰ ਇਸ ਸਬੰਧੀ ਸਿਵਲ ਸਰਜਨ ਫਿਰੋਜ਼ਪੁਰ ਰਾਜਵਿੰਦਰ ਕੌਰ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਇਹ ਗੱਲ ਸਵੀਕਾਰ ਕੀਤੀ ਕਿ ਡਿਸਪੈਂਸਰੀ ਦੇ ਮੁਲਾਜ਼ਮਾਂ ਸੰਬੰਧੀ ਪਹਿਲਾਂ ਵੀ ਸ਼ਿਕਾਇਤ ਮਿਲ ਚੁੱਕੀ ਹੈ ਅਤੇ ਸ਼ਿਕਾਇਤਾਂ ਵਾਲੇ ਮੁਲਾਜ਼ਮਾਂ ਖਿਲਾਫ ਕਾਰਵਾਈ ਕਰਨ ਲਈ ਐਸਐਮਓ ਨੂੰ ਨਿਰਦੇਸ਼ ਜਾਰੀ ਕਰਨਗੇ। ਫਿਲਹਾਲ ਮਰੀਜ਼ਾਂ ਦੀ ਸੁਣੀ ਜਾਂਦੀ ਹੈ ਜਾਂ ਡਿਸਪੈਂਸਰੀ ਮੁਲਾਜ਼ਮਾਂ ਦਾ ਪੱਖ ਰੱਖਿਆ ਜਾਂਦਾ ਹੈ, ਆਉਣ ਵਾਲਾ ਸਮੇਂ ਹੀ ਦੱਸੇਗਾ।
ਅੱਛਾ, ਇੰਨਾ ਟਾਈਮ ਤੋਂ ਆਇਆ ਖੜਾ ਨੂੰ ਲਾ ਲਿਆ ਦਵਾਈ ਤੇ।
ਭੇਜਿਆ, ਕਹਿੰਦੇ ਜਾਓ ਤੁਸੀਂ ਲੈ ਕੇ।
ਨਾ ਸਾਡਾ ਬੱਚਾ ਤਾਂ ਗਈ, ਦਵਾਈ ਲਿਖਾਈ ਆਪਣਾ ਕਾਕਾ ਦੀ।
ਕੀ ਮਾਮਲਾ ਕੀ ਹੈ ਜੀ?
ਸਰ, ਸਾਡਾ ਆਂਟੀ, ਇੱਕ ਮਿੰਟ, ਸਾਡਾ ਮਰੀਜ਼ ਹੈ ਬਜ਼ੁਰਗ।
ਵੀਡੀਓ ਬਣਾ, ਸਾਨੂੰ ਦਵਾਈ ਨਹੀਂ ਦਿੰਦਾ ਪਿਆ ਇਹ।
ਹਾਂਜੀ।
ਉਹਨਾਂ ਦੀ ਲੱਤ ਟੁੱਟੀ ਹੈ, ਪਤਾ ਨਹੀਂ ਉਹਨਾਂ ਦੇ ਕੀ ਦਿਮਾਗੀ ਕੋਈ ਬੋਝ ਪੈ ਗਿਆ ਹੈ। ਉਹਨਾਂ ਨੇ ਸਰ ਨੇ ਸਾਨੂੰ ਉੱਥੇ ਬਿਠਾ ਕੇ ਰੱਖਿਆ, ਡਾਕਟਰ ਸਾਹਿਬ ਦੀ ਮੀਟਿੰਗ ਚੱਲਦੀ ਪਈ।
ਇਹਨਾਂ ਤਮਾਸ਼ਾ ਬਣਾ ਕੇ ਘੰਟੇ ਰੱਖਦੇ, ਮੁੜ ਕੇ ਦਵਾਈ ਨਹੀਂ ਦਿੰਦੇ।
ਡਾਕਟਰ ਸਾਹਿਬ ਦਿਮਾਗ ਵਾਲੇ ਮੀਟਿੰਗ ਸੀ, ਉਹ ਦੂਸਰੇ ਡਾਕਟਰ ਸਾਹਿਬ ਬੈਠੇ, ਚੈੱਕ ਕਰਕੇ ਗਏ, ਬਕਾਇਦਾ ਹਾਲਤ ਦੇਖ ਕੇ ਗਏ ਨੇ। ਇਹਨਾਂ ਨੇ ਭੋਰਾ ਜਿੰਨਾ ਨਹੀਂ ਸਾਡੇ ਸੁਣੀ, ਹੁਣ ਧੱਕੇ ਮਾਰ ਕੇ ਬਾਹਰ ਕੱਢੀ ਜਾਂਦੇ ਆ। ਦੇਖੋ, ਟਾਈਮ ਤੋਂ ਪਹਿਲੇ ਸਾਡਾ ਸਿਸਟਮ ਬੰਦ ਹੈ, ਸਾਡਾ ਸਿਸਟਮ ਬੰਦ ਹੈ।
ਉੱਤੋਂ ਉਲਟਾ ਸਿੱਧਾ ਬੋਲਦੇ ਦਵਾਈ ਨਹੀਂ ਕਿਸੇ ਨੂੰ ਦਿੰਦਾ, ਉਲਟਾ ਉੱਤੋਂ ਵੀ ਇਸ ਤਰ੍ਹਾਂ ਜੰਦਰੇ ਲਾ ਦਿੱਤੇ, ਦਵਾਈ ਮੁੱਲ ਵੇਚਦੇ ਦਵਾਈ ਇਹ।
ਆਹ ਦੇਖੋ, ਟਾਈਮ ਦੇਖੋ। ਸਾਡੇ ਪੇਸ਼ੈਂਟ ਬਾਹਰ ਕੱਢੀ ਜਾਂਦੇ ਨੇ।
ਪਹਿਲਾਂ ਅੰਦਰ ਤੁਰੇ ਫਿਰਦੇ ਰਹਿੰਦੇ, ਉਦੋਂ ਇਹ ਕਿਸੇ ਨੂੰ ਦਵਾਈ ਨਹੀਂ ਦਿੰਦੇ।
ਤੇ ਸਰਕਾਰੀ ਦਵਾਈਆਂ ਮੁੱਲ ਵੇਚਦੇ।
ਅਜੇ ਤੁਸੀਂ ਕਹਿੰਦੇ ਜੀ ਅਸੀਂ ਮੁਲਾਜ਼ਮ ਹਾਂ, ਅਸੀਂ ਬੈਠੇ
ਆਹ ਬਾਬੂ ਅੱਗੇ ਦਵਾਈ ਦੇਣ ਲੱਗੇ ਬੂਹਾ ਲਾ ਕੇ ਬਾਹਰ ਬਾਹਰ ਭੱਜ ਜਾਂਦੇ ਨੇ।
ਤੇ ਤੁਸੀਂ ਸ਼ਿਕਾਇਤ ਕਿਉਂ ਨਹੀਂ ਕਰਦੇ?
ਦਵਾਈ ਸ਼ਿਕਾਇਤਾਂ ਵੀ ਹੁਣ ਹੋਣੀਆਂ, ਸ਼ਿਕਾਇਤ ਹੀ ਕਰਨਾ ਪਏ ਵੀ ਇਹਨਾਂ ਨੜ ਤਾਂ ਪੈਣੀ ਚਾਹੀਦੀ, ਇਹਨਾਂ ਚੰਗੀ ਤਰ੍ਹਾਂ ਨਿਸਲ ਹੋਣੇ। ਇਹ ਡਾਕਟਰ ਤਨਖਾਹਾਂ ਲੈਂਦੇ ਨੇ, ਫਰੀ ਦੀਆਂ ਲੈਂਦੇ ਪਏ ਨੇ।
ਕਿੰਨੇ ਟਾਈਮ ਦੇ ਖੜੇ ਜੀ?
ਆ ਸਾਨੂੰ ਸਵੇਰ ਦੇ ਅਸੀਂ ਆਏ, ਪਰ ਡਾਕਟਰ ਕੋਲ ਅਸੀਂ ਲਿਖਾ ਕੇ ਦਵਾਈ ਲਿਆਏ। ਇਹਦੇ ਕੋਲ ਘੰਟਾ ਹੋ ਗਿਆ ਖੜਿਆਂ ਨੂੰ, ਇਹ ਮਰਜ਼ੀ ਆਪਦੀ ਕਰਕੇ ਤੇ ਹੁਣ ਬੰਦ ਕਰਕੇ ਤੇ ਗਾਂਹ ਗਿਆ। ਚਲੋ ਪਹਿਲਾਂ ਹੀ ਬਾਹਰ ਭੌਂਕਦੇ ਰਹੇ ਤੇ ਬੂਹਾ ਨਹੀਂ ਇਹਨੇ ਖੋਲਿਆ।
ਹੁਣ ਦਵਾਈ ਨਹੀਂ ਮਿਲੀ ਤੁਹਾਨੂੰ?
ਨਾ, ਦਵਾਈ ਦਿੱਤੀ ਨਹੀਂ ਗਈ।
ਤੇ ਕੀ ਕਾਰਵਾਈ ਚਾਹੁੰਦੇ ਜੀ?
ਕਾਰਵਾਈ ਵੀ ਸਾਨੂੰ ਆਇਆਂ ਨੂੰ ਦਵਾਈ ਤੱਪਾ ਮਿਲਣਾ ਚਾਹੀਦਾ। ਦਵਾਈ ਕਹਿੰਦੇ ਹਸਪਤਾਲ ਨੂੰ ਜਾਓ, ਟੈਸਟ ਕਰਾਓ, ਫਲਾਨਾ। ਇੱਥੇ ਸਾਡੀ ਕੋਈ ਗੱਲ ਨਹੀਂ ਸੁਣਦਾ ਹੈਗਾ।